ਪੱਤਰਕਾਰਾਂ ਤੇ ਦਰਜ ਕੀਤੇ ਗਏ ਪਰਚਿਆਂ ਅਤੇ ਬੰਦ ਕੀਤੇ ਗਏ ਨਿਊਜ਼ ਚੈਨਲਾਂ ਦੀ ਬਹਾਲੀ ਨੂੰ ਲੈ ਕੇ ਅੱਜ ਬਠਿੰਡਾ ਵਿਖੇ ਰੋਸ ਪ੍ਰਦਰਸ਼ਨ ਦੇਖਣ ਨੂੰ ਮਿਲਿਆ।
ਫਿਰ ਤੈਨੂੰ ਐਮਪੀ ਬਣਾਇਆ, ਫਿਰ ਤੈਨੂੰ ਮੰਤਰੀ ਬਣਾਇਆ ਤੇ ਅੱਜ
ਪੱਤਰਕਾਰਾਂ, ਕਿਸਾਨ ਜਥੇਬੰਦੀਆਂ ਅਤੇ ਹੋਰ ਕੁਝ ਸੰਗਠਨਾਂ ਵੱਲੋਂ ਮਿਲ ਕੇ ਬਠਿੰਡਾ ਦੇ ਡੀਸੀ ਦਫ਼ਤਰ ਦਾ ਘਿਰਾਵ ਕਰਦੇ ਹੋਏ ਧਰਨਾ ਲਗਾਇਆ ਗਿਆ। CVC World News ਦੇਖ ਰਹੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ। ਜਿੱਥੇ ਇੱਕ ਪਾਸੇ ਪੱਤਰਕਾਰ ਲੋਕਾਂ ਦੀ ਆਵਾਜ਼ ਨੂੰ ਸਰਕਾਰ ਤੱਕ ਪਹੁੰਚਾਉਣ ਦਾ ਕੰਮ ਕਰਦੇ ਹਨ, ਉੱਥੇ ਹੀ ਦੂਜੇ ਪਾਸੇ ਹੁਣ ਉਹਨਾਂ ਤੇ ਪਰਚੇ ਦਰਜ ਕਰਨਾ ਅਤੇ ਚੈਨਲ ਬੰਦ ਕਰਨਾ ਗੰਭੀਰ ਸਵਾਲ ਖੜ੍ਹੇ ਕਰਦਾ ਹੈ। ਸਿਰਫ ਸਵਾਲ ਪੁੱਛਣ ਦੇ ਅਧਿਕਾਰ ਨੂੰ ਵਰਤਣ ਕਾਰਨ ਲੁਧਿਆਣਾ ਵਿਖੇ 10 ਤੋਂ ਵੱਧ ਪੱਤਰਕਾਰਾਂ ਅਤੇ ਹੋਰਨਾਂ ਤੇ ਮਾਮਲੇ ਦਰਜ ਕੀਤੇ ਗਏ, ਜਦ ਕਿ ਕੁਝ ਚੈਨਲਾਂ ਨੂੰ ਵੀ ਬੰਦ ਕੀਤਾ ਗਿਆ। ਇਹਨਾਂ ਕਾਰਵਾਈਆਂ ਦੇ ਖਿਲਾਫ ਅੱਜ ਬਠਿੰਡਾ ਵਿੱਚ ਪੱਤਰਕਾਰਾਂ ਵੱਲੋਂ ਧਰਨਾ ਲਗਾਇਆ ਗਿਆ, ਜਿਸ ਨੂੰ ਕਿਸਾਨ ਜਥੇਬੰਦੀ ਅਤੇ ਕੁਝ ਹੋਰ ਸਮਾਜਿਕ ਸੰਗਠਨਾਂ ਵੱਲੋਂ ਭਰਪੂਰ ਸਮਰਥਨ ਮਿਲਿਆ। ਧਰਨੇ ਦੌਰਾਨ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, Active Journalist Union of Punjab ਅਤੇ ਹੋਰ ਸਾਂਝੀਆਂ ਜਥੇਬੰਦੀਆਂ ਦੇ ਵੱਡੇ ਆਗੂ ਵੱਡੀ ਗਿਣਤੀ ਵਿੱਚ ਮੌਜੂਦ ਰਹੇ। ਧਰਨਾਕਾਰੀਆਂ ਨੇ ਸਪਸ਼ਟ ਕੀਤਾ ਕਿ ਜਦੋਂ ਤੱਕ ਪੱਤਰਕਾਰਾਂ ਤੇ ਦਰਜ ਪਰਚੇ ਰੱਦ ਨਹੀਂ ਹੁੰਦੇ ਤੇ ਬੰਦ ਕੀਤੇ ਚੈਨਲ ਮੁੜ ਚਾਲੂ ਨਹੀਂ ਕੀਤੇ ਜਾਂਦੇ, ਤਦ ਤੱਕ ਇਹ ਸੰਘਰਸ਼ ਜਾਰੀ ਰਹੇਗਾ। ਇਸ ਦੇ ਨਾਲ ਹੀ ਫਰਵਰੀ ਮਹੀਨੇ ਦੇ ਅੰਤ ਵਿੱਚ ਮਾਝੇ ਦੀ ਧਰਤੀ ਤੇ ਹੋਰ ਵੀ ਵੱਡੇ ਪੱਧਰ ਤੇ ਰੋਸ ਪ੍ਰਦਰਸ਼ਨ ਕਰਨ ਦਾ ਐਲਾਨ ਕੀਤਾ ਗਿਆ। ਧਰਨੇ ਦੌਰਾਨ ਲੋਕ ਆਵਾਜ਼ ਟੀਵੀ ਦੇ ਪੱਤਰਕਾਰ ਮਨਿੰਦਰਜੀਤ ਸਿੰਘ ਸਿੱਧੂ ਨੇ ਕਿਹਾ ਕਿ ਇਹ ਧਰਨਾ ਸਿਰਫ ਪੱਤਰਕਾਰਾਂ ਦਾ ਨਹੀਂ, ਸਗੋਂ ਬੋਲਣ ਅਤੇ ਸਵਾਲ ਪੁੱਛਣ ਦੇ ਅਧਿਕਾਰ ਦੀ ਰੱਖਿਆ ਲਈ ਹੈ। ਉਹਨਾਂ ਕਿਹਾ, ਜਦ ਤੱਕ ਲੋਕਾਂ ਨੂੰ ਆਪਣੇ ਅਧਿਕਾਰ ਪੂਰੇ ਤੌਰ ਤੇ ਵਰਤਣ ਦੀ ਆਜ਼ਾਦੀ ਨਹੀਂ ਮਿਲਦੀ, ਅਜਿਹੇ ਧਰਨਾ ਪ੍ਰਦਰਸ਼ਨ ਜਾਰੀ ਰਹਿਣਗੇ। ਪੱਤਰਕਾਰ ਅਤੇ ਕਿਸਾਨ ਜਥੇਬੰਦੀਆਂ ਦੀ ਇਹ ਸਾਂਝੀ ਲੜਾਈ ਸਰਕਾਰ ਲਈ ਸਪਸ਼ਟ ਸੰਦੇਸ਼ ਦੇ ਰਹੀ ਹੈ ਕਿ ਲੋਕਤੰਤਰ ਦੇ ਚੌਥੇ ਥੰਮ੍ਹ ਤੇ ਹਮਲਾ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਬਠਿੰਡਾ ਤੋਂ ਰੋਹਿਤ ਸ਼ਰਮਾ ਆਜ਼ਾਦ ਦੀ ਖਾਸ ਰਿਪੋਰਟ।
ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਰਜਿੰਦਰ ਸਿੰਘ ਤੱਗੜ ਹੈ ਤੇ ਮੈਂ Active Journalist Union of Punjab ਦਾ ਪ੍ਰਧਾਨ ਹਾਂ।
ਅੱਜ ਬਠਿੰਡਾ ਡੀਸੀ ਦਫ਼ਤਰ ਦਾ ਘਿਰਾਵ ਕੀਤਾ ਹੈ, ਪੱਤਰਕਾਰਾਂ ਦੇ ਹੱਕ 'ਚ ਕਿਸਾਨ ਯੂਨੀਅਨਾਂ ਵੀ ਆਈਆਂ, ਵੀ ਕੀ ਮਸਲਾ ਕੀ ਹੈ?
ਇਸ ਪ੍ਰੋਟੈਸਟ ਨੂੰ ਬਹੁਤ ਭਰਵਾਂ ਹੁੰਗਾਰਾ ਮਿਲਿਆ ਹੈ ਤੇ ਕਿਸਾਨ ਜਥੇਬੰਦੀਆਂ ਨੇ ਪੱਤਰਕਾਰਾਂ ਦੀ ਹਮਾਇਤ ਕੀਤੀ ਆ। ਜਿਹੜਾ ਇੱਕ ਪਰਚਾ ਦਰਜ ਕੀਤਾ ਗਿਆ 10 ਪੱਤਰਕਾਰਾਂ ਵਿਰੁੱਧ, ਉਹਦਾ ਮਾਮਲਾ ਉਠਾਇਆ ਗਿਆ ਇਸ ਪ੍ਰੋਟੈਸਟ ਦੇ ਵਿੱਚ।
ਅੱਜ ਕਿਵੇਂ ਰਿਹਾ ਮਤਲਬ ਬਠਿੰਡੇ?
ਬਹੁਤ ਅੱਛਾ ਰਿਹਾ ਜੀ, ਬਹੁਤ ਜਿਹਨੂੰ ਕਹਿੰਦੇ ਆ ਜ਼ੋਰਦਾਰ ਪ੍ਰਦਰਸ਼ਨ ਸੀ ਔਰ ਭਗਵੰਤ ਮਾਨ ਦੀ ਸਰਕਾਰ ਨੂੰ ਚੇਤਾਵਨੀ ਦਿੱਤੀ ਗਈ ਵੀ ਆਪਣੀਆਂ ਹਰਕਤਾਂ ਤੋਂ ਬਾਜ਼ ਆ ਜਾ। ਤੇ ਜਿਹੜੇ ਕਿਸਾਨ ਸੀਗੇ, ਉਹਨਾਂ ਨੇ ਤਾਂ ਇਹ ਵੀ ਕਿਹਾ ਕਿ 27 'ਚ ਆਮ ਆਦਮੀ ਪਾਰਟੀ ਨੂੰ ਪਿੰਡਾਂ 'ਚ ਚੰਗੀ ਤਰ੍ਹਾਂ ਟੱਕਰਾਂਗੇ ਔਰ ਕਾਫੀ ਕੁਝ ਹੋਇਆ ਔਰ ਪੱਤਰਕਾਰਾਂ ਨੂੰ ਕਿਹਾ ਕਿ ਤੁਸੀਂ ਆਪਣਾ ਜਿਹੜਾ ਆਜ਼ਾਦ ਰੁਖ ਹੈ ਉਹ ਬਰਕਰਾਰ ਰੱਖੋ, ਜਿੱਥੇ ਵੀ ਤੁਹਾਡੇ ਨਾਲ ਧੱਕਾ ਹੁੰਦਾ ਸਾਨੂੰ ਆਵਾਜ਼ ਦਿਓ, ਅਸੀਂ ਤੁਹਾਡੀ ਸਪੋਰਟ ਚਾਹਾਂਗੇ। ਡੱਲੇਵਾਲ ਸਾਹਿਬ ਵੀ ਬੋਲੇ ਉੱਥੇ, ਉਗਰਾਹਾਂ ਸਾਹਿਬ ਵੀ ਬੋਲੇ। ਹਾਂ।
ਹਾਂਜੀ ਸਰ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਸ਼ਿੰਗਾਰਾ ਸਿੰਘ ਮਾਨ, ਮੈਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਜ਼ਿਲ੍ਹਾ ਬਠਿੰਡੇ ਦਾ ਪ੍ਰਧਾਨ ਹਾਂ।
ਜੀ, ਅੱਜ ਇੱਥੇ ਬਠਿੰਡਾ ਜਿਹੜਾ ਹੈਗਾ ਡੀਸੀ ਦਫ਼ਤਰ ਦਾ ਘਿਰਾਵ ਕੀਤਾ, ਧਰਨਾ ਦਿੱਤਾ ਸੀਗਾ, ਰੋਸ ਮੁਜ਼ਾਹਰਾ ਕੀਤਾ, ਕੀ ਕਾਰਨ ਹੈ ਜੀ?
ਇਹ ਪਿਛਲੇ ਦਿਨਾਂ ਦੇ ਵਿੱਚ ਪੰਜਾਬ ਸਰਕਾਰ ਵੱਲੋਂ, ਜਿਹੜੀ ਪੰਜਾਬ ਸਰਕਾਰ ਕਹਿੰਦੀ ਹੁੰਦੀ ਸੀ ਵੀ ਸਾਨੂੰ ਸਵਾਲ ਕਰਿਆ ਕਰੋ ਤੁਸੀਂ ਸੱਥਾਂ ਦੇ ਵਿੱਚ ਜਦੋਂ ਵੀ ਸਿਆਸੀ ਲੀਡਰ ਆਉਂਦੇ ਆ, ਉਹਨਾਂ ਦੀ ਦਿੱਤੀ ਹੋਈ ਗੁੜ੍ਹਤੀ ਦੇ ਮੁਤਾਬਕ ਕਹਿਣਾ ਹੋਵੇ ਤਾਂ ਕੁਝ ਪੱਤਰਕਾਰਾਂ ਨੇ ਮੁੱਖ ਮੰਤਰੀ ਨੂੰ ਸਵਾਲ ਕਰੇ ਵੀ ਮੁੱਖ ਮੰਤਰੀ ਦਾ ਹੈਲੀਕਾਪਟਰ ਭਾਈ ਮੁੱਖ ਮੰਤਰੀ ਸਾਹਿਬ ਤਾਂ ਬਾਹਰ ਹੈ, ਕੌਣ ਉਡਾਈ ਫਿਰਦਾ? ਇੰਨੇ ਜਣੀ ਸਵਾਲ ਪੁੱਛਣ ਤੇ ਹੀ ਪੱਤਰਕਾਰਾਂ ਤੇ ਪਰਚੇ ਕਰਤੇ 10 ਜਣਿਆਂ ਤੇ, ਮਨਿੰਦਰ ਸਿੱਧੂ, ਮਿੰਟੂ ਗੁਰੂਸਰੀਆ, ਇਸੇ ਤਰ੍ਹਾਂ 10 ਲੋਕ ਹੋਰ ਨੇ, ਮਾਨਕ ਗੋਇਲ ਹੈ ਜਿਵੇਂ, ਉਹ ਆਰਟੀਆਈ ਕਾਰਕੁਨ ਹੈ। ਇਹਦੇ ਤੇ ਜਾਣੀ ਇਹ ਉਸ ਪਰਚੇ ਰੱਦ ਕਰਾਉਣ ਖਾਤਰ ਤਾਂ ਉਦੋਂ ਬਾਅਦ ਉਹਨਾਂ ਦੇ ਚੈਨਲ ਵੀ ਬੰਦ ਕਰਤੇ। ਇਹ ਸਾਰੇ ਦੇ ਰੋਸ ਵਜੋਂ ਅੱਜ ਬਠਿੰਡਾ ਦੇ ਵਿੱਚ ਪੱਤਰਕਾਰ ਭਾਈਚਾਰੇ ਵੱਲੋਂ ਸਾਰੀਆਂ ਜਨਤਕ ਜਥੇਬੰਦੀਆਂ ਦੇ ਸਾਂਝੇ ਤੌਰ ਤੇ ਇਹ ਜਿਹੜੇ ਵੱਡੇ ਇਕੱਠ ਅੱਜ ਰੱਖਿਆ ਹੋਇਆ। ਇਹ ਪਹਿਲੀ ਕੜੀ ਹੈ, ਇਸ ਤੋਂ ਬਾਅਦ ਉਹਨਾਂ ਨੇ ਮਾਝੇ ਦੁਆਬੇ ਦੇ ਵਿੱਚ ਵੀ ਇਕੱਠ ਰੱਖਣੇ ਆ। ਜੇ ਸਰਕਾਰ ਇਹ ਪਰਚੇ ਰੱਦ ਨਹੀਂ ਕਰਦੀ ਤੇ ਉਹਨਾਂ ਦੇ ਚੈਨਲ ਆ ਜਿਹੜੇ ਰੱਦ ਕੀਤੇ ਉਹ ਬਹਾਲ ਨਹੀਂ ਕਰਦੀ, ਇਹ ਘੋਲ ਹੋਰ ਤੇਜ਼ ਹੋਊਗਾ ਆਉਣ ਵਾਲੇ ਦਿਨਾਂ ਦੇ ਵਿੱਚ। ਇਸ ਮੁੱਦੇ ਨੂੰ ਲੈ ਕੇ ਇਹ ਘੋਲ ਸੀਗਾ।
ਨਹੀਂ, ਅਗਲੀ ਰੂਪਰੇਖਾ ਕੀ ਹੋਊਗੀ ਤੁਹਾਡੀ?
ਅਗਲੀ ਰੂਪਰੇਖਾ ਕਮੇਟੀ ਬਣੀ ਹੋਈ ਹੈ, ਪੱਤਰਕਾਰਾਂ ਦੀ ਐਕਸ਼ਨ ਕਮੇਟੀ ਬਣੀ ਹੋਈ ਹੈ। ਉਹ ਜੋ ਵੀ ਸੱਦਾ ਦੇਊਗੀ ਉਹਦੇ ਨਾਲ ਸਾਰੀਆਂ ਜਨਤਕ ਜਥੇਬੰਦੀਆਂ, ਸਾਡੀ ਜਥੇਬੰਦੀ ਬੀਕੇਯੂ ਏਕਤਾ ਉਗਰਾਹਾਂ ਉਹਨਾਂ ਦੇ ਨਾਲ ਹੈ ਤੇ ਉਹ ਵੱਧ ਚੜ੍ਹ ਕੇ ਅਸੀਂ ਇਹਦੇ 'ਚ ਹਿੱਸਾ ਲਵਾਂਗੇ।
ਯਾਨੀ ਮਤਲਬ ਤੁਹਾਡੀ ਪੂਰੀ ਸਪੋਰਟ ਹੈ ਪੱਤਰਕਾਰਾਂ ਦੇ ਹੱਕ 'ਚ?
ਸਪੋਰਟ ਹੀ ਨਹੀਂ, ਅਸੀਂ ਕਹਿੰਦੇ ਘੋਲ ਹੀ ਸਾਡਾ ਇਹ, ਮਸਲਾ ਹੀ ਸਾਡਾ ਇਹ, ਸਾਡੇ ਤੇ ਹੀ ਹਮਲਾ ਇਹ। ਅਸੀਂ ਇਸ ਰੂਪ 'ਚ ਇਹਨੂੰ ਆਪਦੇ ਤੇ ਹਮਲਾ ਲੈਂਦੇ ਹਾਂ।
ਅੱਜ ਇੱਥੇ ਜਿਹੜਾ ਡੀਸੀ ਦਫ਼ਤਰ ਦਾ ਘਿਰਾਵ ਕੀਤਾ ਬਠਿੰਡੇ, ਕੀ ਕੀ ਮਸਲਾ ਸੀਗਾ ਅੱਜ ਦਾ?
ਮਸਲਾ ਪੱਤਰਕਾਰਾਂ ਤੇ ਜਿਹੜੇ ਲਗਾਤਾਰ ਹਮਲੇ ਹੋ ਰਹੇ ਆ, ਪਰਚੇ ਦਰਜ ਹੋ ਰਹੇ ਆ, ਚੈਨਲ ਬੰਦ ਹੋ ਰਹੇ ਆ, ਪੱਤਰਕਾਰਾਂ ਦੇ ਪੇਜਾਂ ਤੇ ਸਟ੍ਰਾਈਕਾਂ ਮਾਰੀਆਂ ਜਾ ਰਹੀਆਂ, ਉਹਨਾਂ ਸਾਰਿਆਂ ਨੂੰ ਲੈ ਕੇ ਆਵਾਜ਼ਬੰਦੀ ਖਿਲਾਫ ਅੱਜ ਦਾ ਇਹ ਅੰਦੋਲਨ ਸੀ, ਜਿਹਦੇ 'ਚ ਸਫਲਤਾਪੂਰਵਕ ਹਜ਼ਾਰਾਂ ਦੀ ਗਿਣਤੀ 'ਚ ਜਿਹੜਾ ਇਕੱਠ ਹੋਇਆ ਤੇ ਬਠਿੰਡਾ ਜਾਮ ਕਰਤਾ ਲੋਕਾਂ ਨੇ, ਸੰਘਰਸ਼ੀ ਲੋਕਾਂ ਨੇ, ਤੇ ਸਰਕਾਰ ਨੂੰ ਇਹ ਦੱਸ ਦਿੱਤਾ ਕਿ ਲੋਕਾਂ ਦੀ ਆਵਾਜ਼ ਕਦੇ ਵੀ ਦਬਾਇਆਂ ਦਬ ਨਹੀਂ ਸਕਦੀ। ਲੋਕ ਆਪਦੇ ਪੱਤਰਕਾਰਾਂ ਨਾਲ ਡਟ ਕੇ ਖੜਦੇ ਆ। ਤੇ
ਕਿਸਾਨ ਯੂਨੀਅਨ ਤੁਹਾਡੇ ਨਾਲ ਹੈ, ਸਾਰਿਆਂ ਦੀ ਸਪੋਰਟ ਤੁਹਾਡੇ ਨਾਲ ਹੈ, ਪਰ ਜਿਹੜਾ ਹੈਗਾ ਇਹ ਮਸਲਾ ਕਹਿੰਦੇ ਮਾਮਲਾ ਤਾਂ ਦਰਜ ਹੋਇਆ ਵੀ ਤੁਸੀਂ ਸਵਾਲ ਕੀਤਾ ਸੀ ਵੀ ਆਪਾਂ ਕਹਿ ਦਈਏ ਵੀ ਪ੍ਰੈਸ ਜਿਹੜਾ ਮੀਡੀਆ ਚੌਥਾ ਥੰਮ੍ਹ ਹੈ ਜਿਹੜਾ ਹੈਗਾ ਲੋਕਤੰਤਰ ਦਾ, ਉਹਨਾਂ ਨੂੰ ਇੰਨਾ ਕੁ ਤਾਂ ਮਤਲਬ ਹੱਕ ਮਿਲਿਆ, ਅਧਿਕਾਰ ਮਿਲਿਆ ਵੀ ਕਿਸੇ ਨੂੰ ਪੁੱਛ ਸਕੀਏ, ਵੀ ਇਕੱਲੇ ਪੁੱਛਣ ਦੇ ਮਾਮਲੇ ਦਰਜ ਕਰਤੇ ਉਹਨਾਂ ਨੇ।
ਪੱਤਰਕਾਰਾਂ ਨੂੰ ਕਿਉਂ ਆ ਜੀ? ਸੰਵਿਧਾਨ ਨੇ ਸਾਰਿਆਂ ਨੂੰ ਹੱਕ ਦਿੱਤਾ ਹੈ। ਸੰਵਿਧਾਨ ਨੇ ਹਰ ਇੱਕ ਭਾਰਤ ਦੇ ਨਾਗਰਿਕ ਨੂੰ, ਜਿਹੜਾ ਭਾਰਤ ਦੇ ਵਿੱਚ ਜੰਮਦਾ ਤੇ ਟੈਕਸ ਦਿੰਦਾ ਹੈ ਸਰਕਾਰ ਨੂੰ, ਉਹ ਸਾਰਿਆਂ ਨੂੰ ਹੀ ਹੱਕ ਦਿੱਤਾ ਹੈ ਕਿ ਤੁਸੀਂ ਸਵਾਲ ਕਰੋ, ਤੁਸੀਂ ਇਹਨਾਂ ਸਰਕਾਰਾਂ ਨੂੰ ਪੁੱਛੋ। ਇਹ ਸਾਰੀ ਚੀਜ਼ ਦਾ ਤਾਂ ਸਵਾਲ ਕਰਨ ਦਾ ਹਰ ਇੱਕ ਨਾਗਰਿਕ ਨੂੰ ਅਧਿਕਾਰ ਹੈ ਤੇ ਜਿਹੜਾ ਕੋਈ ਇਹ ਹੱਕ ਤੇ ਡਾਕਾ ਮਾਰੂਗਾ, ਇਹ ਲੋਕ ਪੱਤਰਕਾਰਾਂ ਤੇ ਨਹੀਂ, ਇਹ ਪੂਰੀ ਜ਼ਬਾਨਬੰਦੀ ਖਿਲਾਫ ਆਏ ਹੈ। ਤੇ ਸਾਡਾ ਸੰਘਰਸ਼ ਵੀ ਇਕੱਲੇ ਪੱਤਰਕਾਰਾਂ ਦਾ ਨਹੀਂ ਹੈ, ਪੰਜਾਬ 'ਚ ਜਿਹੜੀ ਵੀ ਜ਼ਬਾਨਬੰਦੀ ਕੀਤੀ ਜਾ ਰਹੀ ਹੈ ਉਹਦਾ ਸੰਘਰਸ਼ ਹੈ, ਤੇ ਜਿਹਦਾ ਅੱਜ ਮੂੰਹ ਤੋੜਵਾਂ ਜਵਾਬ ਦਿੱਤਾ ਲੋਕਾਂ ਨੇ।
ਜੀ, ਆਪਣਾ ਤਾਂ ਕੰਮ ਹੀ ਇਹ ਹੈ ਸਵਾਲ ਪੁੱਛਣ ਦਾ, ਵੀ ਜੇ ਆਪਾਂ ਸਵਾਲ ਪੁੱਛਾਂਗੇ ਤਾਂ ਇਹਦਾ ਮਤਲਬ ਮਾਮਲੇ ਦਰਜ ਹੋਈ ਜਾਣਗੇ ਆਪਣੇ ਤੇ।
ਬਸ ਦੱਸ ਦੇਣਗੇ ਲੋਕ, ਅੱਜ ਮਾਮਲਾ ਸਰਕਾਰ ਤੇ ਦਰਜ ਹੋ ਗਿਆ। ਲੋਕਾਂ ਦੀ ਕਚਹਿਰੀ ਜਿਹੜਾ ਪਰਚਾ ਦਰਜ ਹੋ ਜੇ, ਉਹ ਸਰਕਾਰਾਂ ਨੂੰ ਵੋਟਾਂ 'ਚ ਭੁਗਤਣਾ ਪੈਂਦਾ ਤੇ ਅੱਜ ਲੋਕਾਂ ਨੇ ਉਹ ਪਰਚਾ ਦਰਜ ਕਰਕੇ ਸਰਕਾਰ ਨੂੰ ਪਿੰਡਾਂ 'ਚ ਘੇਰਨਾ ਇਹਨੂੰ।
ਜੀ, ਇਸ ਤੋਂ ਬਾਅਦ ਤਿੱਖਾ ਸੰਘਰਸ਼ ਕੀ ਹੋਏਗਾ ਤੁਹਾਡਾ?
ਮਾਝੇ ਦੀ ਧਰਤੀ ਤੇ ਵੱਡਾ ਇਕੱਠ ਰੱਖ ਕੇ ਫਰਵਰੀ ਦੇ ਵਿੱਚ ਮੀਟਿੰਗ ਕਰਕੇ ਉੱਥੋਂ ਜਥੇਬੰਦੀਆਂ ਤੇ ਫਰਵਰੀ ਦੇ ਅੰਤ ਦੇ ਵਿੱਚ ਇੱਕ ਵੱਡਾ ਇਕੱਠ ਮਾਝੇ ਦੀ ਧਰਤੀ ਤੇ ਕਰਕੇ ਇਸੇ ਤਰੀਕੇ ਦੇ ਨਾਲ ਇੱਕ ਮਾਹੌਲ ਬਣਾਇਆ ਜਾਵੇਗਾ ਤਾਂ ਕਿ ਜਿਹੜੀਆਂ ਆਵਾਜ਼ਾਂ ਉਹ ਦਬਾਈਆਂ ਨਾ ਜਾ ਸਕਣ।
ਮੇਰਾ ਨਾਮ ਕਰਮਜੀਤ ਕੌਰ ਜਿਉਂਦ, ਭਾਰਤੀ ਕਿਸਾਨ ਯੂਨੀਅਨ ਦੇ ਏਕਤਾ ਉਗਰਾਹਾਂ ਇਕਾਈ ਪ੍ਰਧਾਨ, ਪਿੰਡ ਜਿਉਂਦ। ਅਸੀਂ ਪੱਤਰਕਾਰਾਂ ਦੀ ਹਮਾਇਤ ਤੇ ਆਏ ਹਾਂ। ਅਸੀਂ ਵੱਧ ਚੜ੍ਹ ਕੇ ਦੋ ਬੱਸਾਂ ਲੈ ਕੇ ਪਿੰਡੋਂ ਆਏ ਹਾਂ। ਬਹੁਤ ਵੱਧ ਤੋਂ ਵੱਧ ਔਰਤਾਂ ਆਈਆਂ, ਵੱਧ ਤੋਂ ਵੱਧ ਵੀਰ ਆਏ ਨੇ। ਅਸੀਂ ਡਟ ਕੇ ਹਮਾਇਤ 'ਚ ਅੱਜ ਆਏ ਹਾਂ। ਅੱਗੇ ਵਾਸਤੇ ਜਿਹੜੀ ਸਾਨੂੰ ਕਾਲ ਆਊਗੀ, ਅਸੀਂ ਅੱਗੇ ਜਾ ਕੇ ਵੀ ਪੂਰੀ ਹਮਾਇਤ ਤੇ ਉਹਨਾਂ ਦੇ ਵੱਧ ਚੜ੍ਹ ਕੇ ਹਿੱਸਾ ਲਵਾਂਗੇ।
ਨਹੀਂ, ਅੱਜ ਕੀ ਹੋਇਆ, ਅੱਜ ਕੀ ਰਿਹਾ ਵਿਸ਼ੇਸ਼ ਜਿਹੜਾ?
ਅੱਜ ਬਹੁਤ ਵਧੀਆ ਇਕੱਠ ਹੋਇਆ ਪੱਤਰਕਾਰਾਂ ਦੀ ਹਮਾਇਤ ਦੇ। ਸਾਰੇ ਵੀਰਾਂ ਨੇ ਰਲ ਮਿਲ ਕੇ ਸਾਰੀ, ਜਿਵੇਂ ਸੰਯੁਕਤ ਮੋਰਚੇ ਦਾ ਸੱਦਾ ਸੀ, ਸੰਯੁਕਤ ਮੋਰਚੇ ਦੇ ਸੱਦੇ ਤੇ ਸਾਰੇ ਭੈਣ ਭਰਾਵਾਂ ਨੇ ਫੁੱਲ ਚੜਾਏ ਆ। ਬਹੁਤ ਜ਼ਿਆਦਾ ਇਕੱਠ ਹੋਇਆ। ਇਕੱਠ ਜਿੰਨਾ ਮਿਥਿਆ ਸੀ ਉਦੋਂ ਜ਼ਿਆਦਾ ਹੋਇਆ।
ਅੱਜ ਇੱਥੇ ਡੀਸੀ ਦਫ਼ਤਰ ਦਾ ਘਿਰਾਵ ਕੀਤਾ ਤੁਸੀਂ, ਇਹਦਾ ਵਿਸ਼ਾ ਦੱਸ ਦਿਓ, ਕੀ ਸੀ ਅੱਜ ਦਾ ਵਿਸ਼ਾ ਮੇਨ, ਮਤਲਬ ਕਾਹਦੇ ਵਾਸਤੇ ਤੁਸੀਂ?
ਅਸੀਂ ਡੀਸੀ ਦਫ਼ਤਰ ਦਾ ਘਿਰਾਓ ਅੱਜ ਕਰਿਆ ਪੱਤਰਕਾਰਾਂ ਵਾਸਤੇ। ਪੱਤਰਕਾਰਾਂ ਦੀ ਹਮਾਇਤ ਤੇ ਆਏ ਆ। ਪੱਤਰਕਾਰਾਂ ਵੀਰਾਂ ਨੇ ਜੋ ਸਾਨੂੰ ਕਾਲ ਦਿੱਤੀ ਸੀ, ਅਸੀਂ ਉਸ ਕਾਲ ਤੇ ਫੁੱਲ ਚੜਾਏ।
ਜੀ, ਕੀ ਰੌਲਾ ਕੀ ਸੀਗਾ ਪੱਤਰਕਾਰਾਂ ਦਾ?
ਪੱਤਰਕਾਰਾਂ ਨੇ ਪੁੱਛਿਆ ਸੀ ਵੀ ਹੈਲੀਕਾਪਟਰ ਕਿੱਥੇ ਆ ਮੁੱਖ ਮੰਤਰੀ ਸਾਹਿਬ ਦਾ?
ਜੀ
ਪ੍ਰਧਾਨ ਮੰਤਰੀ ਆਪ ਕਿਤੇ ਬਾਹਰ ਸੀ, ਹੈਲੀਕਾਪਟਰ ਕੋਈ ਹੋਰ ਤੇ ਝੂਟੇ ਲੈ ਰਿਹਾ ਸੀ।
ਜੀ ਜੀ ਜੀ
ਉਹਨਾਂ ਨੇ ਸਵਾਲ ਕਰਿਆ ਸੀ ਮੁੱਖ ਮੰਤਰੀ ਨੂੰ ਵੀ ਤੁਹਾਡਾ ਹੈਲੀਕਾਪਟਰ ਕਿੱਥੇ ਹੈ ਘੁੰਮਦਾ।
ਜੀ
ਉਹ ਇਸ ਕਰਕੇ ਇਸ ਦੇ ਉਸ 'ਚ ਪੁੱਛਣ ਦੇ ਕਾਰਨ ਉਹਨਾਂ ਨੇ ਪੱਤਰਕਾਰਾਂ ਤੇ FIR ਦਰਜ ਕਰਤੀਆਂ।
ਜੀ ਜੀ। ਇਕੱਲਾ ਪੁੱਛਣ ਦਾ ਹੀ ਮਤਲਬ ਇਹ ਜਿਹੜਾ ਹੈਗਾ ਕੰਮ ਹੋਇਆ?
ਹਾਂ, ਇਹ ਪੁੱਛਣ ਦੇ ਸਵਾਲ ਤੇ ਹੀ ਪਰਚੇ ਦਰਜ ਕਰੇ ਨੇ।
ਜਿਵੇਂ ਪ੍ਰੈਸ ਨੂੰ ਕਹਿੰਦੇ ਚੌਥਾ ਥੰਮ ਦੱਸਿਆ ਜਾ ਰਿਹਾ, ਆਜ਼ਾਦੀ ਦਾ ਅਧਿਕਾਰ ਮਿਲਿਆ, ਉਹ ਵੀ ਐਸੇ ਵੈਸੇ ਤਾਂ ਆਮ ਬੰਦੇ ਨੂੰ ਵੀ ਅਧਿਕਾਰ ਹੈ ਪੁੱਛਣ ਦਾ, ਮਤਲਬ ਆਜ਼ਾਦ ਹੈਗਾ ਜਿਹੜਾ ਹੈਗਾ, ਪਰ ਵੀ ਇਹ ਪੁੱਛਣ ਤੇ ਹੀ ਜਿਹੜਾ ਹੈਗਾ ਉਹਨਾਂ ਨੇ ਇਹ ਚੀਜ਼ ਕਰਤੀ ਜੀ।
ਹਾਂ ਹਾਂ ਹਾਂ, ਇਹ ਪੁੱਛਣ ਵਾਸਤੇ ਉਹਨਾਂ ਤੇ FIR ਦਰਜ ਹੋ ਗਈ।
ਜੀ
ਉਹ ਜੋ ਸਾਡੇ ਕਿਸਾਨੀ ਅੰਦੋਲਨ ਤੋਂ ਪੱਤਰਕਾਰਾਂ ਨੇ ਸਾਡਾ ਮੁੱਦਾ ਉਠਾਇਆ ਸੀ ਕਿਸਾਨਾਂ ਦਾ, ਉਹ ਹਰੇਕ ਪੱਖ ਦਾ ਮੁੱਦਾ ਉਠਾਉਂਦੇ ਨੇ, ਉਹ ਸੱਚ ਦੀ ਆਵਾਜ਼ ਉਠਾਉਂਦੇ ਨੇ।
ਜੀ।
ਉਹ ਸੱਚ ਦੀ ਆਵਾਜ਼ ਨੂੰ ਦਬਾਇਆ ਜਾ ਰਿਹਾ ਹੈ, ਇਸ ਕਰਕੇ ਉਹਨਾਂ ਤੇ ਪਰਚੇ ਪਾਏ ਜਾ ਰਹੇ ਆ।
ਹੁਣ ਤੁਹਾਡਾ ਅਗਲਾ ਐਕਸ਼ਨ ਕੀ ਹੋਏਗਾ?
ਸਾਡਾ ਐਕਸ਼ਨ ਇਹੀ ਹੈ, ਜੋ ਪੱਤਰਕਾਰਾਂ ਦੀ ਕਾਲ ਹੋਵੇਗੀ ਉਹ ਅਸੀਂ ਵੱਧ ਚੜ੍ਹ ਕੇ ਫੁੱਲ ਚੜਾਵਾਂਗੇ।